ਪਰਖ ਸਿੱਖੀ ਦੀ ਗੁਰਾਂ ਨੇ ਕਰੀ ਵੇਖੋ, ਗਿਣਤੀ ਸਿੱਖਾਂ ਦੀ ਅੱਸੀ ਹਜ਼ਾਰ ਵਿੱਚੋਂ। ਫੁੱਲ ਚੁਣੇ ਪੰਜ ਸੁਗੰਧ ਭਿੰਨੇ, ਸਾਰੇ ਬਾਗ ਦੀ ਖਿੜੀ ਗੁਲਜ਼ਾਰ ਵਿੱਚੋਂ। ਐਸਾ ਸਾਜਿਆ ਪੰਥ ਜੋ ਲੁਕੇਗਾ ਨਾ, ਵੱਖ ਦਿਸੇਗਾ ਸਾਰੇ ਸੰਸਾਰ ਵਿੱਚੋਂ। ਕਰੂ ਬੀਲਿਆ ਜ਼ੁਲਮ ਦਾ ਟਾਕਰਾ ਜੋ ਪੰਥ ਸਾਜਿਆ ਤੇਗ ਦੀ ਧਾਰ ਵਿੱਚੋਂ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਪੰਜ ਵਾਰ ਸਟੇਜ ਤੋਂ ਨੰਗੀ ਤਲਵਾਰ ਹੱਥ ਵਿੱਚ ਫੜ ਕੇ ਸੀਸ ਦੀ ਮੰਗ ਕੀਤੀ। ਅੱਸੀ ਹਜ਼ਾਰ ਦੇ ਇਕੱਠ ਚੋਂ ਕੇਵਲ ਪੰਜਾਂ ਸਿੱਖਾਂ ਨੇ ਆਪਣੇ ਸੀਸ ਗੁਰੂ ਚਰਨਾਂ ਵਿੱਚ ਨਿਮਰਤਾ ਤੇ ਸ਼ਰਧਾ ਨਾਲ ਭੇਟ ਕੀਤੇ। ਭਾਈ ਦਇਆ ਰਾਮ ਜੀ ਲਾਹੌਰ ਨਿਵਾਸੀ, ਭਾਈ ਧਰਮਦਾਸ ਜੀ ਹਸਤਨਾਪੁਰ ਦਿੱਲੀ ਨਿਵਾਸੀ, ਭਾਈ ਹਿੰਮਤ ਰਾਏ ਜੀ ਜਗਨਨਾਥਪੁਰੀ ਉੜੀਸਾ ਨਿਵਾਸੀ, ਭਾਈ ਮੋਹਕਮ ਚੰਦ ਜੀ ਦਵਾਰਕਾ ਗੁਜਰਾਤ ਨਿਵਾਸੀ, ਭਾਈ ਸਾਹਿਬ ਚੰਦ ਜੀ ਬਿਦਰ ਕਰਨਾਟਕ।